ਹੈਲੋ YouTube family, ਹਾਂਜੀ, ਸਵਾਗਤ ਹੈ ਜੀ ਮੇਰੇ ਚੈਨਲ ਵਿੱਚ। ਸੋ everyone, ਅੱਜ ਬਹੁਤ ਜ਼ਿਆਦਾ ਹਨੇਰੀ ਸੀ ਤੇ ਬਹੁਤ ਜ਼ਿਆਦਾ ਅਸੀਂ ਮਸਤੀ ਕੀਤੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਦੱਸ ਦੇਣਾ ਚਾਹੁੰਦੀ ਹਾਂ, ਸੋ ਵਿਊ ਤੁਸੀਂ ਚੈੱਕ ਕਰ ਸਕਦੇ ਆ। Then ਇੰਨੀ ਜ਼ਿਆਦਾ ਅੱਜ ਗਰਮੀ ਸੀ ਨਾ, ਬਟ ਬਿਲਕੁਲ ਵੀ ਯਕੀਨ ਨਹੀਂ ਸੀਗਾ ਵੀ ਐਦਾਂ ਹਨੇਰੀ ਤੇ ਇੰਨਾ ਮਤਲਬ ਮੀਂਹ ਆਏਗਾ, ਹੈ ਨਾ। ਸੋ ਸਭ ਤੋਂ ਪਹਿਲਾਂ ਤਾਂ ਤੁਸੀਂ ਇੱਧਰ ਦੇਖ ਸਕਦੇ ਹੋ, ਇੱਕ ਨੁਕਸਾਨ ਹੋ ਗਿਆ ਇੱਥੇ। ਇੰਨੇ ਸੋਹਣੇ ਅਸੀਂ ਮਿਹਨਤ ਨਾਲ ਦਰਖਤ ਲਗਾਏ ਸੀ, ਇੰਨੇ ਵੱਡਾ ਕੀਤਾ ਸੀ ਉਹਨਾਂ ਨੂੰ, ਪਰ ਹਨੇਰੀ ਇੰਨੀ ਕੁ ਜ਼ਿਆਦਾ ਆਈ ਸੀ ਨਾ, ਇਹ ਤਾਂ ਕੁਛ ਵੀ ਨਹੀਂ, ਇੱਥੇ ਤਾਂ ਰੁਕ ਗਈ ਹੈ ਫਿਲਹਾਲ, ਅੱਧੇ ਨਾਲੋਂ ਤਾਂ ਜ਼ਿਆਦਾ, ਮਤਲਬ ਜ਼ਿਆਦਾ ਨਾਲ ਤਾਂ ਅੱਧਾ ਰੁਕ ਗਈ ਹੈ ਹਨੇਰੀ। ਸੋ ਇੱਧਰ ਕੀ ਹੋਇਆ ਨਾ, ਇੱਕ ਬਕੈਣ ਟੁੱਟ ਗਈ ਸੀ, ਪਰ ਉਸ ਤੋਂ ਬਾਅਦ ਇੰਜੋਏ ਕਰਨ ਦੇ ਸਮੇਂ ਦੇ ਵਿੱਚ ਵਿੱਚ ਮੈਂ ਬੋਲ ਵੀ ਰਹੀ ਸੀ, ਬਟ ਫਿਰ ਮੈਂ ਸੋਚਿਆ ਕਿ ਵੋਇਸ ਕਵਰ ਕਰ ਲਾਂਗੀ। ਸੋ ਤੁਸੀਂ ਵਿਊ ਚੈੱਕ ਕਰ ਸਕਦੇ ਆ। Then ਮੈਂ ਬੋਲ ਰਹੀ ਸੀਗੀ ਅਤੇ ਉਸ ਤੋਂ ਬਾਅਦ ਮੈਂ ਕੋਠੇ ਉੱਪਰ ਵੀ ਜਾਊਂਗੀ, ਕੋਠੇ ਦਾ ਵੀ ਤੁਸੀਂ ਸਾਰਾ ਵਿਊ ਚੈੱਕ ਕਰ ਸਕਦੇ ਆ। ਸੋ ਬਹੁਤ ਜ਼ਿਆਦਾ ਮਿੱਟੀ ਘੱਟਾ ਡਸਟ ਬਹੁਤ ਸੀਗਾ ਅਤੇ ਇੰਜੋਏ ਜਿਹੜਾ ਅਸੀਂ ਕੀਤਾ ਨਾ, ਉਹ ਚੀਜ਼ ਤਾਂ ਅਲੱਗ ਹੈ, ਕਿਉਂਕਿ ਇੱਕਦਮ ਤਾਂ ਇੱਦਾਂ ਲੱਗਾ ਕਿ ਜਿਵੇਂ ਤੂਫਾਨ ਹੀ ਆ ਗਿਆ ਹੁੰਦਾ। ਇੰਨਾ ਸਾਰਾ ਅੰਦਰ ਖਲਾਰਾ ਆ ਗਿਆ ਸੀ, ਮਿੱਟੀ ਘੱਟਾ, ਮਤਲਬ ਕਿ ਡਸਟ ਬਾਰੀਆਂ ਥਾਣੀ, ਹੈ ਨਾ। ਤਾਂ ਅਸੀਂ ਇੱਥੋਂ ਤੱਕ ਕਿ ਬੂਹੇ ਵੀ ਬੰਦ ਕੀਤੇ ਹੋਏ ਸੀ, ਪਰ ਫਿਰ ਵੀ ਮਤਲਬ ਅੰਦਰ ਬਹੁਤ ਗੰਦ ਆਇਆ, ਜੋ ਕਿ ਮੈਨੂੰ ਹੀ ਝਾੜੂ ਲਗਾਉਣਾ ਪਿਆ ਬਾਅਦ 'ਚ। ਸੋ ਮੈਂ ਆਪਣਾ ਦੇਖ ਸਕਦੇ ਹੋ ਤੁਸੀਂ, ਵੈਸੇ ਮੇਰੀ ਕਲਾਸ ਸੀਗੀ, ਮੈਂ ਆਪਣਾ ਵੀਡੀਓ ਸ਼ੂਟ ਕਰਨ ਲੱਗੀ ਸੀ, ਪਰ ਮੈਂ ਜਦੋਂ ਮਤਲਬ ਅਚਾਨਕ ਲਾਈਟ ਗਈ ਚਲੀ। ਜਿੱਦਾਂ ਕਿ ਫਿਲਹਾਲ ਮੈਂ ਦੱਸਦੀ ਹੁੰਦੀ ਹਾਂ ਕਿ ਕਿਸੇ ਟਾਈਮ ਮੈਂ ਲਾਈਵ ਨਹੀਂ ਹੋ ਪਾਉਂਦੀ, ਹੈ ਨਾ, ਕਿਸੇ ਟਾਈਮ ਮੇਰੀ ਵੀਡੀਓ ਨਹੀਂ ਸ਼ੂਟ ਹੋ ਪਾਉਂਦੀ, ਉਹ ਲਾਈਟ ਦੀ ਪ੍ਰੋਬਲਮ ਹੁੰਦੀ ਹੈ ਕਿ ਪਿੰਡਾਂ ਵਿੱਚ ਲਾਈਟ ਚਲੀ ਜਾਂਦੀ ਹੈ। ਜਦੋਂ ਹਨੇਰੀ ਦਾ ਪਤਾ ਹੈ ਨਾ ਵੀ ਹਨੇਰੀ ਆਉਣੀ ਹੈ, ਮੀਂਹ ਆਉਣਾ, ਤਾਂ ਲਾਈਟ ਉਹ ਪਹਿਲਾਂ ਹੀ ਕੱਟ ਕਰ ਦਿੰਦੇ ਆ। ਜਿੱਦਾਂ ਹੀ ਲਾਈਟ ਗਈ ਤਾਂ ਮੈਂ ਬਾਹਰ ਮੌਸਮ ਦੇਖਿਆ, ਹਨੇਰੀ ਆ ਗਈ ਸੀ, ਤਾਂ ਮੈਂ ਕਿਹਾ ਹੁਣ ਨਹੀਂ ਲਾਈਟ ਆਉਂਦੀ, ਅਤੇ ਲਾਈਟ ਪੂਰੀ ਰਾਤ ਨਹੀਂ ਆਈ ਸੀਗੀ। ਸੋ everyone, ਕੀ ਹੋਇਆ ਨਾ, ਫਿਰ ਉਸ ਤੋਂ ਬਾਅਦ ਮੈਂ ਕਿਹਾ ਹੁਣ ਮੇਰੀ ਵੀਡੀਓ ਸ਼ੂਟ ਨਹੀਂ ਹੋਣੀ। ਤਾਂ ਜੇਕਰ ਬਾਹਰ ਹਨੇਰੀ ਹੁੰਦੀ, ਅੰਦਰ ਲਾਈਟ ਵੀ ਹੁੰਦੀ, ਤਾਂ ਮੈਂ ਆਪਣਾ, ਵੈਸੇ ਤਾਂ ਇਨਵੈਟਰ ਹੈਗਾ, ਬਟ ਉਹ ਸੈਟਅਪ ਜਿਹਾ ਨਹੀਂ ਮੇਰਾ, ਮਤਲਬ ਡਿੱਬੀ ਵਗੈਰਾ ਨਹੀਂ ਲੱਗਦੀ, ਰਿੰਗ ਲਾਈਟ ਵਗੈਰਾ, ਇਸ ਕਰਕੇ ਮੈਂ ਵੀਡੀਓ ਆਪਣੀ ਨਹੀਂ ਸ਼ੂਟ ਕਰ ਪਾਈ ਲਾਈਟ ਕਾਰਨ। ਉਸ ਤੋਂ ਬਾਅਦ ਮੈਂ ਬਾਹਰ ਦਾ ਵਿਊ ਦਿਖਾਉਣ ਲੱਗ ਪਈ ਸੀ। ਇੱਧਰ ਬੋਬੀ ਅਤੇ ਡੈਡੀ ਹੁਣੀ ਜਾ ਰਹੇ ਸੀ ਕਿਸੇ ਕੰਮ ਲਈ ਬਾਹਰ, ਅਤੇ ਇੱਧਰ ਮੰਮੀ ਬੋਲ ਰਹੇ ਸੀ ਕਿ ਮੈਂ ਕਿ ਚੀਕਨੀ ਮਿੱਟੀ ਹੈ, ਮੈਂ ਦੇਖ ਰਹੀ ਸੀ। ਮੈਂ ਮੰਮੀ ਨੂੰ ਬੋਲ ਰਹੀ ਸੀ, ਮੰਮੀ ਮੈਂ ਖਾ ਲਾਂ, ਮੰਮੀ ਕਹਿੰਦੀ ਨਹੀਂ ਬੱਟੇ, ਇਹ ਨਹੀਂ ਖਾਣੀ ਗੀ। ਸੋ ਇਹ ਤੰਦੂਰ 'ਤੇ ਲਗਾਉਣੀ ਸੀ, ਚੁੱਲ੍ਹੇ 'ਤੇ, ਤੰਦੂਰ 'ਤੇ ਲਗਾਉਣੀ ਸੀ ਮਿੱਟੀ, ਅਤੇ ਇਸ ਕਰਕੇ ਮਤਲਬ ਥੋੜ੍ਹੀ ਜਿਹੀ ਲਿਆਂਦੀ ਸੀ, ਹਜੇ ਹੋਰ ਲਿਆਵਾਂਗੇ ਸਵੇਰੇ। ਸੋ ਇੱਧਰ ਤੁਸੀਂ, ਮੈਨੂੰ ਬਹੁਤ ਹਰਟ ਫੀਲ ਹੋਇਆ ਬਕੈਣ ਵੱਲ ਦੇਖ ਕੇ, ਇੰਨੀ ਸੋਹਣੀ ਬਕੈਣ ਸੀਗੀ, ਡਿੱਗ ਪਈ ਸੀ, ਟੁੱਟ ਗਈ ਸੀ, ਹੈ ਨਾ। ਇੰਨੀ ਜ਼ਿਆਦਾ ਹਨੇਰੀ ਹਾਲੇ ਵੀ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਥੋੜ੍ਹਾ ਜਿਹਾ ਮੈਂ ਵੀਡੀਓ ਨੂੰ ਫਾਸਟ ਕੀਤਾ ਹੋਇਆ ਸੀ। ਸੋ everyone, ਇੱਧਰ ਦੇਖ ਸਕਦੇ ਹੋ ਤੁਸੀਂ, ਮੈਂ ਇੰਜੋਏ ਇੰਨਾ ਕਰ ਰਹੀ ਸੀ ਨਾ, ਬਹੁਤ ਜ਼ਿਆਦਾ ਮਸਤੀ ਦੇ ਵਿੱਚ ਸੀ ਮੈਂ ਤੇ ਅੱਜ।
ਵਿਊ ਮਤਲਬ ਬਹੁਤ ਵਧੀਆ ਲੱਗ ਰਿਹਾ ਸੀ। ਇੱਕ ਨਾ ਮੇਰੀ ਮਤਲਬ ਕਿ ਇੱਕ ਗਾਣਾ ਸੀ, ਉਹਦੇ 'ਤੇ ਮੈਂ ਵਾਰੀ ਵਾਰੀ ਪ੍ਰੈਕਟਿਸ ਕਰ ਰਹੀ ਸੀ, ਬਟ ਉਹਨੂੰ ਮੈਂ ਅੱਜ ਥੋੜ੍ਹਾ ਜਿਹਾ ਤੁਸੀਂ ਦੇਖ ਸਕਦੇ ਇੰਜੋਇਮੈਂਟ 'ਚ ਮੈਂ ਜ਼ਿਆਦਾ ਹੀ ਕੁਛ ਨੱਚ ਟੱਪ ਰਹੀ ਸੀਗੀ। ਸੋ ਇਹ ਵੀ ਮੌਕਾ ਕਦੇ ਕਦੇ ਮਿਲਦਾ। ਉਸ ਤੋਂ ਬਾਅਦ ਮੈਂ ਮਤਲਬ ਕਿ ਆਪਣੀ ਚੁੰਨੀ ਲੈਣ ਲਈ ਅੰਦਰ ਗਈ ਚਲੀ, ਕਿਉਂਕਿ ਮਿੱਟੀ ਬਹੁਤ ਉੱਡ ਰਹੀ ਸੀ, ਵਾਲ ਮੇਰੇ ਪਹਿਲਾਂ ਹੀ ਅੱਧੀ ਮਿੱਟੀ ਨਾਲ ਭਰ ਚੁੱਕੇ ਸੀਗੇ। ਇੱਧਰ ਮੰਮੀ ਲੁੱਕ ਗਈ ਸੀ ਅਤੇ ਮੰਮੀ ਨੇ ਮੈਨੂੰ ਬਹੁਤ ਭੈੜਾ ਡਰਾਇਆ ਸੀਗਾ, ਮੈਂ ਡਰ ਚੁੱਕੀ ਸੀ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਮੈਂ ਮੰਮੀ ਨੂੰ ਬੁਲਾ ਰਹੀ ਸੀਗੀ। ਸੋ ਅਸੀਂ ਇੱਥੇ ਆਪਦੀਆਂ ਗੱਲਾਂ ਬਾਤਾਂ ਕਰ ਰਹੇ ਸੀਗੇ ਅਤੇ ਤੁਸੀਂ ਦੇਖ ਸਕਦੇ ਆ ਬਹੁਤ ਗੱਲਾਂ ਬਾਤਾਂ ਕੀਤੀਆਂ। ਬਟ ਹੁਣ ਵੀ ਜਿਹੜੇ ਟਾਈਮ ਮੈਂ ਵੋਇਸ ਕਵਰ ਕਰ ਰਹੀ ਹਾਂ, ਰਾਤ ਦਾ ਟਾਈਮ ਹੈ, ਬਹੁਤ ਹਨੇਰਾ ਹੋ ਚੁੱਕਿਆ। ਮੈਂ ਆਪਣੀ ਵੋਇਸ ਕਵਰ ਕਰ ਰਹੀ ਹਾਂ, ਐਡਜਸਟਮੈਂਟ ਕਰ ਰਹੀ ਹਾਂ ਵੀਡੀਓ ਨੂੰ, ਬਟ don't worry, ਆਪਣੇ ਵਰਕ ਦੇ ਰਿਲੇਟਡ ਵੀਡੀਓ ਜ਼ਰੂਰ ਆਏਗੀ। ਸੋ ਜਿਹੜਾ ਮੇਰੇ ਦੂਸਰਾ ਚੈਨਲ ਹੈ, ਸਾਰੇ ਜਣੇ ਉਹਨੂੰ ਵੀ ਫੁੱਲ ਸਪੋਰਟ ਕਰੋ ਮੇਰੇ ਚੈਨਲ ਨੂੰ। ਸੋ everyone, ਇੱਧਰ ਤੁਸੀਂ ਦੇਖ ਸਕਦੇ ਆ ਬੱਚੇ ਵੀ ਖੇਲ ਰਹੇ ਸੀ, ਇੰਜੋਏ ਕਰ ਰਹੇ ਸੀ ਅਤੇ ਇੱਧਰ ਮੈਂ ਵੀ ਲੱਗੀ ਹੋਈ ਸੀ। ਉਸ ਤੋਂ ਬਾਅਦ ਨਾ ਮੀਂਹ ਵੀ ਵਿੱਚ ਪੈ ਰਿਹਾ ਸੀ। ਸੋ ਮੀਂਹ ਕਾਰਨ ਫੋਨ ਸਾਰਾ ਗਿੱਲਾ ਹੋ ਰਿਹਾ ਸੀ, ਕੈਮਰੇ ਵਿੱਚ ਪਾਣੀ ਆ ਰਿਹਾ ਸੀ। ਇੱਧਰ ਤੁਸੀਂ ਸਾਰਾ ਵਿਊ ਚੈੱਕ ਕਰ ਸਕਦੇ ਆ ਅਤੇ ਵਾਰੀ ਵਾਰੀ ਕੈਮਰਾ ਸਾਰਾ ਗਿੱਲਾ ਹੋ ਜਾਂਦਾ ਸੀ, ਜਿਹਦੇ ਕਰਕੇ ਪ੍ਰੋਬਲਮ ਹੁੰਦੀ ਸੀਗੀ ਅਤੇ ਮੇਰਾ ਫੋਨ ਵੀ ਸਾਰਾ ਭਿੱਜ ਗਿਆ ਸੀਗਾ। ਇੱਧਰ ਨਸੀਲਾ ਦੇਖੋ ਕਿੰਨੀ ਮਸਤ ਹੈ, ਹੈ ਨਾ? ਨਸੀਲਾ ਦੇਖੋ ਤੁਸੀਂ ਪਿੱਛੇ ਮੇਰੇ। ਸੋ ਉਸ ਤੋਂ ਬਾਅਦ ਅੱਜ ਮੇਰਾ ਹੇਅਰ ਸਟਾਈਲ ਕੁਛ ਕਹਿੰਦੇ ਜ਼ਿਆਦਾ ਹੀ ਓਵਰ ਜਿਹਾ ਹੋਇਆ ਹੋਇਆ ਹੈਗਾ। ਯਾਨੀ ਕਿ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ, ਘਰੇ ਮੈਂ ਰਿਐਲਿਟੀ ਹੈ ਮੇਰੀ, ਘਰੇ ਮੈਂ ਇੱਦਾਂ ਹੀ ਰਹਿੰਦੀ ਹੁੰਦੀ ਹਾਂ। ਜਿਹੜੇ ਮੇਰੇ ਵਾਲ ਆ ਨਾ, ਵੈਸੇ ਤਾਂ ਮੈਂ ਡਾਊਨ ਆਪਣਾ ਕਰਦੀ ਹਾਂ ਜੂੜਾ, ਪਰ ਮੈਂ ਅੱਜ ਉੱਪਰ ਕੀਤੇ ਹੋਏ ਸੀ। ਮੈਨੂੰ ਗਰਮੀ ਲੱਗ ਰਹੀ ਸੀ, ਬਹੁਤ ਤੰਗ ਕਰ ਰਹੇ ਸੀ ਮੇਰੇ ਵਾਲ, ਤਾਂ ਮੈਂ ਕਾਫੀ ਸਾਰੇ ਉੱਪਰ ਕਰਕੇ ਚੰਗੀ ਤਰ੍ਹਾਂ ਕੱਸ ਕੇ ਜੂੜੀ ਜਿਹੀ ਕਰ ਲਈ ਸੀਗੀ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਅੰਦਰ ਦਾ ਤੁਸੀਂ ਵਿਊ ਚੈੱਕ ਕਰੋ, ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਸੀਗੀ। ਸਭ ਤੋਂ ਪਹਿਲਾਂ ਮੈਂ ਮੰਜਾ ਚੱਕਿਆ, ਉਸ ਤੋਂ ਬਾਅਦ ਤੁਸੀਂ ਰਸੋਈ 'ਚ ਆਓ। ਰਸੋਈ ਦਾ ਹਾਲ ਇੰਨਾ ਬੁਰਾ ਹੋ ਗਿਆ ਸੀ ਨਾ, ਇੱਥੋਂ ਤੱਕ ਅਸੀਂ ਕੱਪੜੇ ਵੀ ਅੱਗੇ ਲਗਾ ਦਿੱਤੇ ਸੀ ਬਾਰੀਆਂ 'ਤੇ ਵੀ ਕੋਈ ਵੀ ਮਤਲਬ ਅੰਦਰ ਨਾ ਆਵੇ ਘੱਟਾ ਮਿੱਟੀ। ਪਰ ਇੱਧਰ ਤੁਸੀਂ ਦੇਖ ਹੀ ਸਕਦੇ ਹੋ ਹਾਲ ਕਿੰਨਾ ਗੰਦਾ ਹੋਇਆ ਪਿਆ ਸੀ, ਸਾਰਾ ਕੁਛ ਮੈਨੂੰ ਹੀ ਸਾਫ਼ ਕਰਨਾ ਪੈਣਾ ਸੀਗਾ। ਸੋ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਤਾਂ ਮੈਂ ਸੈਲਫ ਸਾਫ਼ ਕੀਤੀ ਸਾਰੀ, ਜੋ ਵੀ ਘੱਟਾ ਮਿੱਟੀ ਸੀਗਾ ਸਾਰਾ ਕੁਛ ਮਤਲਬ ਕਿ ਮੈਂ ਸਾਫ਼ ਕਰ ਰਹੀ ਸੀ। ਉਸ ਤੋਂ ਬਾਅਦ ਮੈਂ ਸੋਚਿਆ ਕਿ ਚਲੋ ਵਰਕ ਕਰਨਾ ਸੀ, ਆਪਣਾ ਕੰਮ ਕਰਨਾ ਸੀ, ਵੀਡੀਓ ਸ਼ੂਟ ਕਰਨੀ ਸੀ, ਨਹੀਂ ਕਰ ਪਾਈ। ਉਸ ਤੋਂ ਬਾਅਦ ਮੇਰੇ ਮਿਊਜ਼ਿਕ ਲੱਗੇ ਹੋਏ ਸੀਗੇ, ਮੈਂ ਆਪਣਾ Song enjoy ਕਰ ਰਹੀ ਸੀਗੀ ਨਾਲ ਨਾਲ। ਤਾਂ ਮੈਨੂੰ ਐਂ ਸੀਗਾ ਕਿ ਮੈਂ ਆਪਣੀ ਵੀਡੀਓ ਦੇ ਉੱਪਰ ਵੋਇਸ ਕਵਰ ਕਰੂੰਗੀ, ਤਾਂ ਨਾਲ ਨਾਲ ਮੈਂ Song enjoy ਕਰ ਰਹੀ ਸੀ। ਮੇਰੇ ਇੱਕ ਹੈੱਡਫੋਨ ਲੱਗਾ ਹੋਇਆ ਸੀ, ਇੱਕ ਲਾਇਆ ਹੋਇਆ ਸੀਗਾ, ਕਿਉਂਕਿ ਮੇਰਾ ਧਿਆਨ ਵਲੋਗਿੰਗ ਵੱਲ ਵੀ ਸੀਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਸਭ ਤੋਂ ਪਹਿਲਾਂ ਮੈਂ ਰਸੋਈ ਦੇ ਵਿੱਚ ਝਾੜੂ ਲਗਾਇਆ। ਸੋ ਰਸੋਈ ਦੇ ਵਿੱਚ ਸਭ ਤੋਂ ਜ਼ਿਆਦਾ ਸੀਗਾ ਘੱਟਾ। ਸੋ everyone, ਫਰਿੱਜ ਥਾਣੀ ਵੀ ਤੁਸੀਂ ਦੇਖ ਸਕਦੇ ਹੋ, ਫਰਿੱਜ ਦੇ ਨੀਚੇ ਬਹੁਤ ਸਾਰੀ ਡਸਟ ਸੀਗਾ। ਸਾਰਾ ਘੱਟਾ ਮੈਂ ਮਤਲਬ ਕਿ ਸਾਰੀ ਮਿੱਟੀ ਜੋ ਵੀ ਸੀਗੀ, ਸਵਾਹ ਸਵਾਹ ਸੀ ਜ਼ਿਆਦਾ, ਜਿਵੇਂ ਪੈਲੀਆਂ ਦੇ ਵਿੱਚ ਉੱਡ ਉੱਡ ਕੇ ਆ ਰਹੀ ਸੀ। ਇੰਨਾ ਘੱਟਾ ਮੈਨੂੰ ਤਾਂ ਸੱਚੀ ਲੱਗਾ, ਇੱਦਾਂ ਲੱਗਾ ਜਿਵੇਂ ਤੂਫਾਨ ਆ ਗਿਆ ਹੁੰਦਾ।
ਅਤੇ ਬਹੁਤ ਔਖਾ, ਮਤਲਬ ਕਿ ਇੱਕਦਮ ਨਾ ਮੌਸਮ ਵੀ ਚੇਂਜ ਹੋ ਗਿਆ ਸੀ, ਜਿਵੇਂ ਕਿ ਬੱਦਲ ਹੁੰਦੇ ਆ ਨਾ, ਬੱਦਲ ਇੱਕ ਤਾਂ ਆਪਾਂ ਕਹਿ ਸਕਦੇ ਹਾਂ, ਇੱਕ ਮੌਸਮ ਸਾਫ਼ ਕਹਿ ਸਕਦੇ ਹਾਂ, ਪਰ ਬਿਲਕੁਲ ਕਾਲਾ ਕਾਲਾ ਹੋ ਗਿਆ ਸੀ ਸਾਰਾ ਕੁਛ। ਮੈਂ ਬਹੁਤ ਜ਼ਿਆਦਾ ਸੀਰੀਅਸ ਹੋ ਗਈ ਸੀ, ਮੈਂ ਅਰਦਾਸ ਕਰਨ ਲੱਗ ਪਈ ਸੀ ਵੀ ਵਾਹਿਗੁਰੂ ਕੁਛ ਨਾ ਇੱਦਾਂ ਦਾ ਹੋਵੇ। ਪਰ ਹਾਂ, ਥੋੜ੍ਹਾ ਬਹੁਤਾ ਮੌਸਮ ਸਹੀ ਹੋਵੇ, ਇੰਜੋਏ ਕਰਨ ਨੂੰ ਵੀ ਦਿਲ ਕਰਦਾ ਹੈ ਨਾ, ਜਿੱਦਾਂ ਕਿ ਮੈਂ ਕਰ ਹੀ ਰਹੀ ਸੀ, ਕਿਉਂਕਿ ਮੌਸਮ ਬਹੁਤ ਸਾਰਾ ਸਹੀ ਹੋ ਗਿਆ ਸੀਗਾ, ਪਰ ਇੱਕਦਮ ਇੰਨਾ ਖਰਾਬ ਹੋ ਗਿਆ ਸੀ। ਸੋ ਦੇਖ ਸਕਦੇ ਆ ਤੁਸੀਂ। ਉਸ ਤੋਂ ਬਾਅਦ ਮੈਂ ਰਸੋਈ 'ਚ ਝਾੜੂ ਕੱਢ ਲਿਆ ਸੀਗਾ, ਬਾਕੀ ਦੋਵੇਂ ਕਮਰਿਆਂ ਦੇ ਬੂਹੇ ਬੰਦ ਸੀਗੇ। ਅਤੇ ਉਸ ਤੋਂ ਬਾਅਦ ਮੈਂ ਆਪਣਾ ਲਾਬੀ ਵਿੱਚ ਵੀ ਲਗਾਉਂਗੀ, ਨਾਲ ਨਾਲ ਮੰਮੀ ਦੇ ਮੈਂ ਗੱਲਾਂ ਕਰੂੰਗੀ। ਸੋ ਵਾਸ਼ਿੰਗ ਮਸ਼ੀਨ ਵੀ ਸਾਰੀ ਲਿਬੜ ਚੁੱਕੀ ਸੀ। ਸੋ everyone, ਵਾਸ਼ਿੰਗ ਮਸ਼ੀਨ ਬਹੁਤ ਜ਼ਿਆਦਾ ਗੰਦੀ ਹੋ ਚੁੱਕੀ ਸੀਗੀ। ਸੋ ਉਸ ਤੋਂ ਬਾਅਦ ਮੈਂ ਉਹਨੂੰ ਸਾਈਡ 'ਤੇ ਕੀਤਾ। ਇੱਧਰ ਤੁਸੀਂ ਦੇਖ ਸਕਦੇ ਹੋ, ਵਾਰੀ ਵਾਰੀ ਕੈਮਰੇ ਦੇ ਉੱਤੇ ਮਿੱਟੀ, ਪਤਾ ਨਹੀਂ ਕੀ ਕੁਛ ਹੀ ਆ ਜਾਂਦਾ ਸੀਗਾ ਅਤੇ ਬਹੁਤ ਔਖਾ। ਬਾਕੀ ਮੇਰਾ ਵਲੋਗਰ, ਮੈਂ ਸੋਰੀ, ਮੇਰਾ ਕੈਮਰਾਮੈਨ ਮੇਰਾ ਵਲੋਗ ਬਣਾ ਹੀ ਰਿਹਾ ਸੀਗਾ। ਉਸ ਤੋਂ ਬਾਅਦ ਤੁਸੀਂ ਇੱਧਰ ਦੇਖੋ ਕਿੰਨਾ ਸਾਰਾ ਗੰਦ ਨਿਕਲਿਆ। ਹਾਲੇ ਮੰਮੀ ਮੈਨੂੰ ਬੋਲ ਰਹੀ ਸੀ ਕਿ ਮੈਂ ਕਿਹਾ ਕੱਲ੍ਹ ਨੂੰ ਕਰ ਲਈ। ਮੈਂ ਕਿਹਾ ਮੰਮੀ ਨਹੀਂ, ਕੱਲ੍ਹ ਤੱਕ ਮੈਨੂੰ ਪਤਾ ਸੀ ਬਹੁਤ ਜ਼ਿਆਦਾ ਮਿੱਟੀ ਬਹੁਤ ਹੋਰ ਉਹ ਹੋ ਜਾਣਾ ਸੀਗਾ। ਸੋ ਕੱਲ੍ਹ ਨਾਲੋਂ ਤਾਂ ਅੱਧੀ ਸਫਾਈ ਮੈਂ ਹੁਣੇ ਅੱਜ ਹੀ ਕਰ ਲਈ ਸੀ, ਮੌਕੇ 'ਤੇ ਹੀ ਕਰ ਲਈ ਸੀ। ਬਾਕੀ ਨੈਕਸਟ ਅਗਲੇ ਦਿਨ ਆਪਾਂ ਝਾੜੂ ਪੋਚਾ ਸਾਰਾ ਚੰਗੀ ਤਰ੍ਹਾਂ ਲਗਾਵਾਂਗੇ, ਸਫਾਈ ਕਰਾਂਗੇ। ਅਤੇ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਮੈਂ ਆਪਣੇ ਵਰਕ ਦੇ ਨਾਲ ਨਾਲ ਕੰਮ ਘਰ ਦਾ ਵੀ ਕੰਮ ਮੈਂ ਪੂਰਾ ਹੀ ਕਰਦੀ ਹਾਂ, ਠੀਕ ਹੈ। ਉਸ ਤੋਂ ਬਾਅਦ ਮੈਂ ਆਪਣੀ ਸਕੂਟੀ ਨੂੰ ਕੀਤਾ ਸਾਈਡ 'ਤੇ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਬਹੁਤ ਜ਼ਿਆਦਾ, ਜਿੱਥੇ ਅੱਜ ਤੱਕ ਕਦੇ, ਕਈ ਵਾਰੀ ਤਾਂ ਮੈਂ ਇੱਥੇ ਝਾੜੂ ਲਗਾਉਂਦੀ ਨਹੀਂ, ਕਿਉਂਕਿ ਇੱਧਰਲੀ ਸਾਈਡ ਕੋਈ ਜਾਂਦਾ ਨਹੀਂ, ਬਸ ਮੈਂ ਅਤੇ ਮੇਰੇ ਅਤੇ ਬੋਬੀ ਦਾ, ਬੋਬੀ ਆਪਣਾ ਮੋਟਰਸਾਈਕਲ ਹੀ ਕੱਢਦਾ, ਸਕੂਟੀ ਮੇਰੀ ਡੱਕੀ ਹੁੰਦੀ ਆ। ਮੈਨੂੰ ਵੀ ਕਈ ਵਾਰੀ ਕੰਮ ਹੁੰਦਾ ਤਾਂ ਮੈਂ ਆਪਣਾ ਜਾਂਦੀ ਹਾਂ ਬਾਹਰ, ਠੀਕ ਆ। ਅਦਰਵਾਈਜ਼ ਮਤਲਬ ਕਿ ਡੱਕੀ ਹੁੰਦੀ ਆ ਸਾਡੀ ਦੋਵਾਂ ਭੈਣ ਭਰਾਵਾਂ ਦੀ ਮੋਟਰਸਾਈਕਲ ਅਤੇ ਸਕੂਟੀ, ਹੈ ਨਾ, ਇਹ ਸਾਡੀ ਜਗ੍ਹਾ ਬਣੀ ਹੋਈ ਆ। ਸੋ ਉਸ ਤੋਂ ਬਾਅਦ ਮੈਂ ਇੱਧਰ ਵੀ ਦੇਖੋ, ਅੱਜ ਤੱਕ ਮੈਂ ਸੋਚ ਰਹੀ ਸੀ ਮੰਮੀ ਇੱਥੇ ਮੈਂ ਇੰਨਾ ਝਾੜੂ ਨਹੀਂ ਲਾਉਂਦੀ ਹੁੰਦੀ ਸੀ, ਪਰ ਅੱਜ ਮੈਨੂੰ ਲਾਉਣਾ ਪਿਆ। ਇੰਨਾ ਘੱਟਾ ਆ ਗਿਆ ਸੀ, ਇੰਨਾ ਬੂਹੇ ਬੰਦ ਕਰਨ ਦੇ ਬਾਵਜੂਦ ਵੀ, ਮੈਂ ਤਾਂ ਸੋਚ ਕੇ ਹੈਰਾਨ ਸੀ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੰਜੀ ਦੇ ਪਿੱਛੇ ਸਾਰੇ, ਮਤਲਬ ਕਿ ਮੈਂ ਚੰਗੀ ਤਰ੍ਹਾਂ ਅੱਧੇ ਨਾਲੋਂ ਸਫਾਈ ਕਰ ਦਿੱਤੀ ਸੀ। ਬਾਕੀ ਅਗਲੇ ਦਿਨ ਫਿਰ ਮੇਰੀ ਰੇਲ ਬਣੂਗੀ। ਮੈਨੂੰ ਖਿਲਾਰਾ ਬਿਲਕੁਲ ਨਹੀਂ ਪਸੰਦ ਘਰ ਦੇ ਵਿੱਚ। ਵੈਸੇ ਤਾਂ ਕੋਈ ਕਰੇ ਨਾ ਉਹ ਗੱਲ ਅਲੱਗ ਹੈ ਕਿ ਤਬੀਅਤ ਮੇਰੀ ਠੀਕ ਹੋਵੇ ਨਾ ਹੋਵੇ, ਮਤਲਬ ਕਿ ਜਦੋਂ ਤਬੀਅਤ ਮੇਰੀ ਠੀਕ ਨਹੀਂ ਹੁੰਦੀ ਤਾਂ ਮਤਲਬ ਉਦੋਂ ਵੀ ਮੈਂ ਪਈ ਪਈ ਦੇਖਦੀ ਹੁੰਦੀ ਹਾਂ ਵੀ ਹਾਏ ਖਿਲਾਰਾ ਪੈ ਰਿਹਾ, ਹਾਏ ਕੋਈ ਚੱਕ ਦਿਓ, ਹਾਏ ਕੋਈ ਚੱਕ ਦਿਓ। ਵੈਸੇ ਤਾਂ ਮੰਮੀ ਕੰਮ ਕਰਦੇ ਆ, ਹੈ ਨਾ, ਪਰ ਮੈਨੂੰ ਬਿਲਕੁਲ ਨਹੀਂ ਖਿਲਾਰਾ ਪਸੰਦ ਹੈਗਾ। ਮੈਨੂੰ ਐਂ ਵੀ ਮੈਂ ਆਪਦੇ ਹੱਥਾਂ ਨਾਲ ਕੰਮ ਕਰਾਂ, ਹੈ ਨਾ, ਅਤੇ ਮੈਨੂੰ ਮੇਰੇ ਘਰ ਦੀ ਸਫਾਈ ਰੱਖਣਾ ਬਹੁਤ ਜ਼ਿਆਦਾ ਪਸੰਦ ਹੈ। ਵੈਸੇ ਮੈਂ ਆਪਣਾ ਵਰਕ ਵੀ ਕਰਦੀ ਹਾਂ, ਹੈ ਨਾ, ਵਰਕ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਸੀਰੀਅਸ ਮੈਂ ਕੰਮ ਵੀ ਕਰਦੀ ਹਾਂ, ਜੋਬ ਵੀ ਕਰਦੀ ਹਾਂ, ਆਪਣੇ ਘਰ ਦਾ ਕੰਮ ਵੀ ਕਰਦੀ ਹਾਂ, ਵਲੋਗਿੰਗ ਵੀ ਕਰਦੀ ਹਾਂ। ਵਲੋਗਿੰਗ ਵੀ ਮੇਰੀ ਇੱਕ ਜੋਬ ਹੀ ਹੈ। ਅਤੇ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਆ, ਮੰਮੀ ਡਸਟਬਿਨ ਲੈਣ ਆਏ ਸੀ।
ਸੋ ਉਸ ਤੋਂ ਬਾਅਦ ਯਾਨੀ ਕਿ ਆਹ ਸਾਰਾ ਕੂੜਾ ਚੱਕਣਾ ਸੀਗਾ ਅਤੇ ਇੱਧਰ ਤੁਸੀਂ ਦੇਖ ਸਕਦੇ ਆ। ਉਸ ਤੋਂ ਬਾਅਦ ਮੈਂ ਸਾਰਾ ਕੂੜਾ ਇਕੱਠਾ ਕੀਤਾ। ਸੋ everyone, ਮੇਰੀ ਛੋਟੀ ਜਿਹੀ ਵੀਡੀਓ ਜੇਕਰ ਵਧੀਆ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਜਿਹੜੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਮੇਰੀ ਹਰ ਇੱਕ ਆਉਣ ਵਾਲੀ ਤੁਸੀਂ ਵਲੋਗਿੰਗ ਵੀਡੀਓ ਦੇਖ ਸਕੋ, ਮੇਰੀ ਵਲੋਗਿੰਗ ਦੇਖ ਸਕੋ। ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਅਗਲਾ ਵਲੋਗ ਆਉਣਾ ਬਹੁਤ ਹੀ ਵਧੀਆ ਅਤੇ ਨਾਈਸ ਹੋਊਗਾ, ਉਮੀਦ ਕਰਦੀ ਹਾਂ ਉਹ ਸਾਰਿਆਂ ਨੂੰ ਬਹੁਤ ਪਸੰਦ ਹੋਊਗਾ। ਸੋ ਮੈਂ ਜ਼ਰੂਰ ਦੱਸੂੰਗੀ, ਅਗਲਾ ਹੀ ਤੁਸੀਂ ਵਲੋਗ ਮੇਰਾ ਚੈੱਕ ਕਰਿਓ। Then ਮਿਲਦੇ ਹਾਂ ਆਪਾਂ ਨੈਕਸਟ ਵਲੋਗ 'ਚ। Bye bye.